ਜੇ ਤੁਸੀਂ ਉੱਨੀ ਦੇਸੀ ਜੰਗਲੀ ਬੂਟੀਆਂ ਦੀ ਆ ਪੰਜੀਰੀ ਤਿਆਰ ਕਰਕੇ ਖਾ ਲਈ, ਤੁਹਾਡੇ ਸਰੀਰ ਦੇ ਵਿੱਚ ਅੰਨੀ ਤਾਕਤ ਆਜੂ। ਜੇ ਤੁਹਾਨੂੰ ਧਾਤ ਪੈਂਦੀ ਹੈ ਜਾਂ ਸੁਪਨ ਦੋਸ਼ ਹੁੰਦੀ ਹੈ, ਸਰੀਰ ਦੀ ਕੋਈ ਵੀ ਕਮਜ਼ੋਰੀ ਹੈ, ਜੜੋਂ ਖਤਮ ਕਰ ਦੂਗੀ। ਤੁਸੀਂ ਕਰਨਾ ਹੈ ਕੀ ਜੀ, ਇੱਕ ਤਾਂ ਸਫੇਦ ਮੁਸਲੀ ਲੈਣੀ ਹੈ, ਇੱਕ ਤੁਸੀਂ ਕਾਜੂ ਲੈਣੇ ਨੇ, ਇੱਕ ਬਦਾਮ ਲੈਣੇ ਨੇਗੇ। ਉਦੋਂ ਬਾਅਦ ਇਹਦੇ ਵਿੱਚ ਤੁਸੀਂ ਪਾਣੀ ਹੈ ਅਸ਼ਵਗੰਧਾ। ਫਿਰ ਤੁਹਾਨੂੰ ਚਾਰੇ ਪ੍ਰਕਾਰ ਦੇ ਚਾਹੀਦੇ ਨੇ ਮਗਜ, ਇੱਕ ਤੁਹਾਨੂੰ ਚਾਹੀਦੀ ਜੀ ਸਤਾਵਰੀ, ਤੇ ਫਿਰ ਤੁਸੀਂ ਲੈਣੇ ਨੇ ਅਲਸੀ ਦੇ ਬੀਜ, ਤੇ ਇੱਕ ਤੁਹਾਨੂੰ ਚਾਹੀਦੀ ਹੈ ਖਸਖਸ, ਤੇ ਉਦੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਸੌਂਫ। ਫਿਰ ਤੁਹਾਨੂੰ ਚਾਹੀਦੇ ਨੇ ਸੁੰਡ ਜੀ, ਤੇ ਉਦੋਂ ਬਾਅਦ ਪਾਵਾਂਗੇ ਜਮੈਣ ਜੀ, ਤੇ ਫਿਰ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ। ਇੱਕ ਤੁਹਾਨੂੰ ਚਾਹੀਦੀ ਹੈ ਕਮਰਕਾਜ ਜੀ, ਤੇ ਇੱਕ ਚਾਹੀਦੇ ਨੇ ਚਾਰੇ ਪ੍ਰਕਾਰ ਦੀਆਂ ਜੀ ਤੁਹਾਨੂੰ ਗੂੰਦਾਂ, ਤੇ ਫਿਰ ਇਹਦੇ ਵਿੱਚ ਪਾਵਾਂਗੇ ਭਖੜਾ। ਇਹਨਾਂ ਦੀ ਜਿਹੜੀ ਡੋਜ਼ ਹੈ ਜੀ, ਆਪਾਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਕੇ ਪਾ ਦਾਂਗੇ। ਉਦੋਂ ਬਾਅਦ ਇਹਨੂੰ ਤੁਸੀਂ ਕਿਸੇ ਕੜਾਹੀ ਦੇ ਵਿੱਚ ਪਾ ਲਿਓ, ਫਿਰ ਇਹਦੇ ਉੱਤੇ ਦੀ ਪਾ ਲਿਓ ਤੁਸੀਂ ਜੀ ਮਖਾਣੇ। ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਦਸ ਪੰਦਰਾਂ ਮਿੰਟ ਪਕਾ ਲਿਓ ਚੰਗੇ ਤਰੀਕੇ ਦੇ ਨਾਲ। ਉਦੋਂ ਬਾਅਦ ਇਹਨੂੰ ਤੁਸੀਂ ਪਲੇਟ ਦੇ ਵਿੱਚ ਕੱਢ ਕੇ ਠੰਡਾ ਕਰ ਲਿਓ। ਇਹਨੂੰ ਕਿਸੇ ਮਿਕਸੀ ਜਾਰ ਦੇ ਵਿੱਚ ਪਾ ਕੇ ਬਰੀਕ ਦਰਦੜਾ ਜਿਹਾ ਪਾਊਡਰ ਤਿਆਰ ਕਰ ਲਿਓ ਜੀ। ਉਦੋਂ ਬਾਅਦ ਜੀ ਆਪਣੇ ਦੋ ਤਿੰਨ ਚਮਚੇ ਦੇਸੀ ਘਿਓ ਦੇ ਲੈਣੇ ਨੇ, ਇਹਨੂੰ ਗਰਮ ਕਰ ਲਾਂਗੇ। ਜਿਹੜੀਆਂ ਆਪਣੀਆਂ ਚਾਰੇ ਪ੍ਰਕਾਰ ਦੀਆਂ ਬੂੰਦਾਂ ਹੋਣਗੀਆਂ, ਇਹਨੂੰ ਤੁਸੀਂ ਸਲੋ ਗੈਸ ਤੇ ਪਕਾ ਲਿਓ ਚੰਗੇ ਤਰੀਕੇ ਨਾਲ। ਫਿਰ ਇਹਨੂੰ ਕਿਸੇ ਕੁੰਡੇ ਦੇ ਵਿੱਚ ਪਾ ਕੇ ਤੁਸੀਂ ਇਹਨਾਂ ਨੂੰ ਬਰੀਕ ਰਗੜ ਲਿਓ। ਉਦੋਂ ਬਾਅਦ ਜੀ ਤੁਸੀਂ ਦੋ ਕਿਲੋ ਦੇਸੀ ਘਿਓ ਲੈਣਾ, ਆਪਾਂ ਦੋ ਕਿਲੋ ਦੀ ਪੰਜੀਰੀ ਤਿਆਰ ਕਰਾਂਗੇ। ਇੱਕ ਕਿਲੋ ਦਾ ਤੁਸੀਂ ਬੇਸਣ ਪਾਣਾ, ਇਹਨੂੰ ਤੁਸੀਂ ਪਾ ਕੇ ਚੰਗੇ ਤਰੀਕੇ ਨਾਲ ਮਿਕਸ ਕਰਕੇ ਜਿਹੜੀ ਇਹਦੀ ਕੋਈ ਗੱਠ ਹੋਊਗੀ ਉਹ ਬਣੇ ਨਾ। ਇਹਨੂੰ ਜਦੋਂ ਮਿਕਸ ਕਰ ਲਿਆ, ਉਦੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕਿਲੋ ਆਟਾ ਜੀ। ਇਹਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਕੇ ਦਸ ਵੀਹ ਮਿੰਟ ਸਲੋ ਗੈਸ ਤੇ ਪਕਾ ਲਾਂਗੇ। ਓਨਾ ਚਿਰ ਪਕਾ ਲਾਂਗੇ ਜਿੰਨਾ ਚਿਰ ਘਿਓ ਨਹੀਂ ਛੱਡਦਾ। ਤੇ ਲਓ ਜੀ, ਆਪਣਾ ਆਟਾ ਬਣ ਕੇ ਰੈਡੀ ਹੈ। ਉਦੋਂ ਬਾਅਦ ਜਿਹੜੀਆਂ ਆਪਾਂ ਨੇ ਚੀਜ਼ਾਂ ਰਗੜੀਆਂ ਤੇ ਇਹ ਵੀ ਇਹਦੇ ਵਿੱਚ ਪਾ ਲਾਂਗੇ। ਇਹਨਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲਾਂਗੇ। ਉਦੋਂ ਬਾਅਦ ਜਿਹੜੀ ਆਪਾਂ ਨੇ ਗੂੰਦ ਰਗੜੀ ਦੀ, ਇਹ ਵੀ ਇਹਦੇ ਵਿੱਚ ਪਾ ਲਾਂਗੇ। ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਉਦੋਂ ਬਾਅਦ ਜੀ ਆਪਾਂ ਨੂੰ ਚਾਹੀਦੇ ਨੇ ਡਰਾਈ ਰੋਸਟ, ਇਹਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਕੁੱਟ ਕੇ ਇਹਦੇ ਵਿੱਚ ਮਿਕਸ ਕਰ ਲਾਂਗੇ। ਉਦੋਂ ਬਾਅਦ ਜੀ ਆਪਾਂ ਨੇ ਕਰਨਾ ਕੀ, ਇਹਦੇ ਵਿੱਚ ਇੱਕ ਕਿਲੋ ਪਾਣੀ ਜੀ ਦੇਸੀ ਖੰਡ, ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਉਹ ਜਦੋਂ ਮਿਕਸ ਹੋ ਗਈ ਜੀ, ਉਦੋਂ ਬਾਅਦ ਇੱਕ ਲਾਸਟ ਤੇ ਚੀਜ਼ ਪਾਵਾਂਗੇ ਜਿਹੜੀ ਆਪਣੀ ਢੂਹੀ ਦੇ ਦਰਦ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਹੈ। ਆਪਾਂ ਲੈਣੀ ਜੀ ਸੌ ਗ੍ਰਾਮ ਕਮਰਕਸ, ਇਹਨੂੰ ਵੀ ਆਪਾਂ ਬਰੀਕ ਦਰਦੜਾ ਜਿਹਾ ਰਗੜ ਲਾਂਗੇ। ਉਦੋਂ ਬਾਅਦ ਇਹਨੂੰ ਵੀ ਤੁਸੀਂ ਵਿੱਚ ਪਾ ਕੇ ਚੰਗੇ ਤਰੀਕੇ ਨਾਲ ਮਿਕਸ ਕਰ ਲਿਓ। ਮਿਕਸ ਕਰਕੇ ਸਟੋਰ ਕਰਕੇ ਰੱਖ ਲਓ। ਇਹ ਤੁਸੀਂ ਦੁੱਧ ਨਾਲ ਖਾਣੀ ਸਟਾਰਟ ਕਰ ਦਿਓ, ਤੁਹਾਡੇ ਸਰੀਰ ਦੇ ਵਿੱਚ ਅੰਨੀ ਪਾਵਰ ਆ ਜੂਗੀ। ਜਿਹੜੇ ਕਹਿੰਦੇ ਨੇ ਸਾਡੇ ਸਰੀਰ ਦੇ ਵਿੱਚ ਕਮਜ਼ੋਰੀ ਆ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਐਨਾ ਜੋਸ਼ ਭਰ ਦੂ ਤੁਹਾਡੇ ਅੰਗ ਅੰਗ ਦੇ ਵਿੱਚ ਵੀ ਤੁਸੀਂ ਯਾਦ ਕਰੋਗੇ।